ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਇਹ ਨਾ ਪਰਖ, ਪਰਖ ਬੰਦੇ ਦੀ ਲਾਈਫ ਦੇ ਅੰਦਰ ਆਉਂਦੀ ਏ ਤੇ ਹਰ ਇੱਕ ਦੀ ਲਾਈਫ ਦੇ ਅੰਦਰ ਆਉਂਦੀ ਏ, ਕਿਉਂਕਿ ਲਾਈਫ ਕਦੇ ਵੀ ਸਿੱਧੀ ਨਹੀਂ ਚੱਲਦੀ। ਅਪ ਡਾਊਨ ਆਉਂਦੇ ਨੇ, ਉਤਰਾਈਆਂ ਆਉਂਦੀਆਂ ਨੇ, ਚੜ੍ਹਾਈਆਂ ਆਉਂਦੀਆਂ ਨੇ। ਸੜਕ ਤੇ ਕੋਈ ਨਾ ਕੋਈ ਸਿੱਧੀ ਹੋ ਸਕਦੀ ਏ, ਪਰ ਲਾਈਫ ਹੈ ਨਾ ਜਿਹੜੀ, ਉਹ ਸੱਪ ਵਲ ਖਾਂਦੀ ਚੱਲਦੀ, ਕਦੇ ਉੱਤੇ ਕਦੇ ਥੱਲੇ, ਕਦੇ ਉੱਤੇ ਕਦੇ ਥੱਲੇ। ਇਹਦਾ ਨਾਂ ਹੀ ਜ਼ਿੰਦਗੀ ਹੈ। ਕਦੇ ਅਮੀਰੀ, ਕਦੇ ਗਰੀਬੀ। ਵਿਚਾਰ ਵੀ ਇੱਕੋ ਜਿਹੇ ਨਹੀਂ ਰਹਿੰਦੇ। ਕਦੇ ਦੂਸ਼ਿਤ ਵਿਚਾਰ ਹੁੰਦੇ ਨੇ, ਮੈਲੇ ਵਿਚਾਰ ਹੁੰਦੇ ਨੇ, ਖੋਟੇ ਵਿਚਾਰ ਹੁੰਦੇ ਨੇ, ਤੇ ਕਦੇ ਕਦੇ ਬੜੇ ਸੁਲਝੇ ਵਿਚਾਰ ਹੁੰਦੇ ਨੇ, ਸੁੱਚੇ ਵਿਚਾਰ ਹੁੰਦੇ ਨੇ, ਸਾਤਮਿਕ ਵਿਚਾਰ ਹੁੰਦੇ ਨੇ। ਇਸ ਸਮੇਂ ਦੇ ਅੰਦਰ ਜਦੋਂ ਇਕਨੋਮਿਕਲੀ ਤੁਹਾਡੇ ਕੋਲ ਉਤਰਾਈ ਹੋਵੇ, ਜਦੋਂ ਕਿਧਰੇ ਮੁਸੀਬਤ ਦਾ ਸਮਾਂ ਪਰਿਵਾਰਿਕ ਤੌਰ ਤੇ ਹੋਵੇ, ਸਰੀਰਕ ਤੌਰ ਤੇ ਹੋਵੇ, ਬਿਜ਼ਨਸ ਤੌਰ ਤੇ ਹੋਵੇ, ਤੇ ਉਦੋਂ ਪਰਖ ਦਾ ਸਮਾਂ ਹੁੰਦਾ ਹੈ। ਉਸ ਸਮੇਂ ਤੁਹਾਡੇ ਨਾਲ ਖਲੋਣ ਵਾਲੇ ਕਿੰਨੇ ਨੇ, ਨੋਟ ਕਰਿਓ। ਤੁਹਾਡੇ ਤੋਂ ਦੂਰ ਭੱਜਣ ਵਾਲੇ, ਦੌੜਨ ਵਾਲੇ ਕਿੰਨੇ ਨੇ, ਇਹ ਵੀ ਨੋਟ ਕਰਿਓ। ਤੁਹਾਡਾ ਹਮਦਰਦ ਕੌਣ ਬਣਿਆ ਹੈ ਤੇ ਕੌਣ ਨਹੀਂ ਬਣਿਆ, ਇਹ ਨੋਟ ਕਰਕੇ ਰੱਖਣਾ ਬੜਾ ਜ਼ਰੂਰੀ ਹੈ, ਕਿਉਂਕਿ ਜ਼ਿੰਦਗੀ ਸਭ ਦੀ ਇਦਾਂ ਹੀ ਚੱਲਦੀ ਹੈ। ਅੱਜ ਤੁਹਾਡੇ ਕੋਲ ਇਦਾਂ ਦਾ ਸਮਾਂ ਹੈ, ਕੱਲ੍ਹ ਨੂੰ ਦੂਜੇ ਦੇ ਕੋਲ ਵੀ ਆਏਗਾ। ਖੈਰ, ਆਪਣਾ ਉਹੀ ਹੁੰਦਾ ਹੈ ਜੋ ਸਮੇਂ ਦੇ ਉੱਤੇ ਕੰਮ ਆਵੇ, ਉਹ ਆਮ ਹੋਵੇ ਜਾਂ ਖਾਸ ਹੋਵੇ, ਉਹ ਰਿਸ਼ਤੇਦਾਰਾਂ ਦੀ ਕਤਾਰ ਵਿੱਚੋਂ ਹੋਵੇ ਜਾਂ ਫਰੈਂਡ ਸਰਕਲ ਵਿੱਚੋਂ ਹੋਵੇ ਜਾਂ ਸ਼ਰੀਕਾ ਭਾਈਚਾਰਾ, ਬਰਾਦਰੀ, ਅੜੋਸ ਪੜੋਸ ਵਿੱਚ ਹੋਵੇ, ਤੁਹਾਡੇ ਕੰਮ ਕੌਣ ਆਇਆ, ਤੁਹਾਡਾ ਉਹ ਹੋਵੇ। ਜਿਹੜਾ ਤੁਹਾਡੇ ਕੰਮ ਨਹੀਂ ਆਇਆ, ਉਹ ਕੇਵਲ ਕਾਗਜ਼ੀ ਰਿਸ਼ਤੇਦਾਰ ਹੈ। ਤੇ ਕਾਗਜ਼ੀ ਰਿਸ਼ਤੇਦਾਰ ਨੂੰ ਰਗੜ ਕੇ ਗੋਡੇ ਤੇ ਲਾਉਣਾ ਜਿਹੜਾ ਸਮੇਂ ਸਿਰ ਕੰਮ ਨਾ ਆਵੇ। ਜਿਹੜਾ ਆ ਵੀ ਸਕਦਾ ਹੋਵੇ ਤੇ ਫੇਰ ਨਾ ਆਵੇ, ਤੇ ਐਸੇ ਕਾਗਜ਼ੀ ਰਿਸ਼ਤੇਦਾਰ ਦਾ ਕਰਨਾ ਵੀ ਕੀ ਹੈ? ਸਿਆਣਿਆਂ ਦੀ ਕਹਾਵਤ ਏ ਵੀ ਜਿਹੜਾ ਸਮੇਂ ਦੇ ਉੱਤੇ ਕੰਮ ਆ ਜਾਏ, ਉਹੀ ਹਥਿਆਰ ਹੈ। ਮੈਂ ਇੱਕ ਵਾਰੀ ਸੁਣਿਆ ਵੀ ਇੱਕ ਯੋਧੇ ਨੇ ਸ਼ੇਰ ਦੇ ਉੱਤੇ ਗੜਵੇ ਦੇ ਨਾਲ ਹਮਲਾ ਕਰ ਦਿੱਤਾ। ਕਿਧਰੇ ਜੰਗਲ ਦੇ ਅੰਦਰ ਸੀ, ਗੜਵਾ ਉਹਦੇ ਕੋਲ ਸੀ ਤੇ ਸ਼ੇਰ ਪਿਆ ਤੇ ਉਹਨੇ ਗੜਵੇ ਦੇ ਅੰਦਰ ਹੱਥ ਪਾ ਕੇ ਤੇ ਸ਼ੇਰ ਦੇ ਮੂੰਹ ਦੇ ਅੰਦਰ ਧੱਕ ਦਿੱਤਾ। ਉਹ ਹੀ ਹਥਿਆਰ ਬਣ ਗਿਆ, ਗੜਵਾ ਹੀ ਹਥਿਆਰ ਬਣ ਗਿਆ। ਕਹਿੰਦੇ ਨੇ ਹਾਥੀ ਆ ਰਿਹਾ ਸੀ ਤੇ ਕਿਸੇ ਨੇ ਛੋਟਾ ਜਿਹਾ ਕਤੂਰਾ ਸੀ, ਉਹ ਚੁੱਕ ਕੇ ਹਾਥੀ ਦੀ ਸੁੰਡ ਤੇ ਮਾਰਿਆ। ਉਹ ਕਤੂਰਾ ਜਿਹੜਾ ਉਹ ਟੌਂ ਟੌਂ ਕਰਨ ਲੱਗਾ ਤੇ ਹਾਥੀ ਪਿੱਛੇ ਨੂੰ ਮੁੜ ਗਿਆ। ਮਸਲਾ ਇਹ ਹੈ ਵੀ ਸਮੇਂ ਦੇ ਉੱਤੇ ਜਿਹੜਾ ਕੰਮ ਆ ਜਾਏ ਉਹੀ ਹਥਿਆਰ ਹੈ, ਜਿਹੜਾ ਕੰਮ ਨਾ ਆਏ ਉਹ ਹਥਿਆਰ ਨਹੀਂ ਗਿਣਿਆ ਜਾਂਦਾ। ਤਲਵਾਰ ਮਹਿੰਗੀ ਹੋਵੇ, ਬੜੀ ਕੀਮਤੀ ਹੋਵੇ ਔਰ ਕਿਧਰੋਂ ਖਰੀਦ ਕੇ ਲਿਆਂਦੀ ਹੋਵੇ ਜੀ, ਫਲਾਣੇ ਰਾਜੇ ਦੀ ਤਲਵਾਰ ਏ, ਫਲਾਣੀ ਚੀਜ਼ ਦੀ ਬਣੀ ਏ, ਫਲਾਣੀ ਕਮਾਨੀ ਦੀ ਬਣੀ ਏ, ਫਲਾਣੀ ਧਾਤੂ ਦੀ ਬਣੀ ਏ, ਪਰ ਜੇ ਉਹ ਸਮੇਂ ਦੇ ਉੱਤੇ ਕੰਮ ਨਾ ਆਵੇ, ਕਿਸੇ ਨੂੰ ਕੱਟੇ ਨਾ, ਵੱਢੇ ਨਾ, ਟੁੱਟ ਜਾਏ ਜਾਂ ਉਹ ਤਿੜਕ ਜਾਏ, ਤੇ ਫਿਰ ਤਲਵਾਰ ਦਾ ਕੀ ਫਾਇਦਾ ਹੋਇਆ? ਉਹੀ ਤਲਵਾਰ ਲਾਹੇਵੰਦੀ ਜਿਹੜੀ ਸਮੇਂ ਦੇ ਉੱਤੇ ਕੰਮ ਆ ਜਾਏ। ਕੋਈ ਮੰਤਰੀ ਹੋਵੇ, ਮਿਨਿਸਟਰ ਹੋਵੇ, ਅਮੀਰ ਹੋਵੇ, ਵਜ਼ੀਰ ਹੋਵੇ, ਹੋਵੇ ਤੁਹਾਡਾ ਰਿਸ਼ਤੇਦਾਰ, ਹੋਵੇ ਤੁਹਾਡੀ ਜਾਣ ਪਛਾਣ ਦੇ ਸਰਕਲ ਵਿੱਚ, ਪਰ ਨਿੱਕੀ ਜਿਹੀ ਮੁਸੀਬਤ ਆਈ ਤੇ ਮੂੰਹ ਫੇਰ ਕੇ ਪਾਸੇ ਹਟ ਕੇ ਲੰਘ ਗਿਆ, ਤੇ ਕੀ ਕਰਨਾ ਇਹੋ ਜਿਹੀ ਮੰਤਰੀ ਤੇ ਵਜ਼ੀਰੀ ਨੂੰ ਜਿਹੜਾ ਤੁਹਾਡੇ ਕੰਮ ਨਾ ਆਇਆ। ਪਤੀ ਦੀ ਪਰਖ ਹੁੰਦੀ ਹੈ ਪਤਨੀ ਬਿਮਾਰ ਹੋਵੇ। ਅਕਸਰ ਵੇਖਿਆ ਵੀ ਜਦੋਂ ਪਤੀ ਬਿਮਾਰ ਹੁੰਦਾ ਹੈ ਨਾ, ਪਤਨੀ ਦੀ ਪਰਖ ਤੇ ਸਹੀ ਸਾਬਤ ਹੁੰਦੀ ਹੈ। ਪਰਸੈਂਟੇਜ ਜ਼ਿਆਦਾ ਨੇ, ਥੋੜ੍ਹੀਆਂ ਹੋਣਗੀਆਂ ਜਿਹੜੀਆਂ ਉਸ ਸਮੇਂ ਦੇ ਅੰਦਰ ਮੂੰਹ ਫੇਰ ਲੈਂਦੀਆਂ ਨੇ। ਪਰ ਜਦੋਂ ਪਤਨੀ ਬਿਮਾਰ ਹੋਵੇ ਤੇ ਪਤੀ ਦੀ ਵੀ ਪਰਖ ਦਾ ਸਮਾਂ ਹੈ ਬਈ ਉਸ ਸਮੇਂ ਉਹ ਆਪਣੇ ਅਕੀਦੇ ਦੇ ਉੱਤੇ, ਵਿਚਾਰਾਂ ਦੇ ਉੱਤੇ ਸਾਬਤ ਰਹਿੰਦਾ ਹੈ, ਖਰਾ ਰਹਿੰਦਾ ਹੈ ਜਾਂ ਨਹੀਂ ਰਹਿੰਦਾ। ਐਦਾਂ ਤਾਂ ਨਹੀਂ ਵੀ ਪਤਨੀ ਬਿਮਾਰ ਹੋਈ ਤੇ ਸੱਜੇ ਖੱਬੇ ਮੂੰਹ ਮਾਰਨਾ ਸ਼ੁਰੂ ਕਰ ਦਿੱਤਾ। ਬੱਚਿਆਂ ਦੀ ਪਰਖ ਹੁੰਦੀ ਹੈ ਜਦ ਮਾਂ ਬਾਪ ਬੁੱਢੇ ਹੋ ਜਾਣ ਵੀ ਉਹ ਕੈਸਾ ਵਰਤਾਰਾ ਕਰਦੇ ਨੇ। ਰਿਸ਼ਤੇਦਾਰਾਂ ਦੀ ਪਰਖ ਹੁੰਦੀ ਹੈ ਜਦੋਂ ਕਿਧਰੇ ਮੁਸੀਬਤ ਦਾ ਸਮਾਂ ਹੋਵੇ। ਅੱਗੋਂ ਪਿੱਛੋਂ ਤੇ ਕਹਿੰਦੇ ਨੇ ਤੂੰ ਮੇਰਾ ਤੇ ਮੈਂ ਤੇਰਾ, ਪਰ ਉਦੋਂ ਪਤਾ ਲੱਗਦਾ ਹੈ। ਮਿੱਤਰਾਂ ਦੋਸਤਾਂ ਦੀ ਪਰਖ ਮੁਸੀਬਤ ਦੇ ਸਮੇਂ ਕਿ ਕੋਲ ਖਲੋ ਕੇ ਤਾੜੀ ਮਾਰਨ ਵਾਲੇ ਕਿੰਨੇ ਨੇ, ਹੱਸਣ ਵਾਲੇ ਕਿੰਨੇ ਨੇ ਤੇ ਕੋਲ ਖਲੋ ਕੇ ਮੋਢਾ ਥਾਪੜਨ ਵਾਲੇ ਕਿੰਨੇ ਨੇ ਵੀ ਪਰਵਾਹ ਨਾ ਕਰ, ਮੈਂ ਤੇਰੇ ਨਾਲ ਹਾਂ। ਹੁਣ ਅਗਲੀ ਗੱਲ, ਇਹ ਤੇ 2, 4, 5, 7 ਐਗਜ਼ਾਮਪਲਾਂ ਜਿਹੜੀਆਂ ਮੈਂ ਦਿੱਤੀਆਂ। ਅਗਲੀ ਗੱਲ, ਅਖੀਰਲੀ ਗੱਲ ਜਿਹੜੀ ਮੈਂ ਕਹਿਣੀ ਚਾਹੁੰਦਾ, ਸਿੱਖਾਂ ਦੀ ਪਰਖ ਉਦੋਂ ਹੁੰਦੀ ਹੈ ਜਦੋਂ ਗੁਰੂ ਦੇ ਨਾਲ ਮਿਲ ਕੇ ਇਹਨਾਂ ਨੇ ਚੱਲਣਾ ਹੋਵੇ। ਗੁਰੂ ਦੀ ਪਰਖ ਤੇ ਹੋ ਚੁੱਕੀ ਹੈ, ਹਾਲਾਂਕਿ ਗੁਰੂ ਦੀ ਪਰਖ ਕਰਨ ਦੀ ਲੋੜ ਪੈਂਦੀ ਨਹੀਂ, ਨਾ ਕਰਨੀ ਚਾਹੀਦੀ ਹੈ, ਪਰ ਗੁਰੂ ਦੀ ਪਰਖ ਤੇ ਹੋ ਚੁੱਕੀ ਹੈ। ਗੁਰੂ ਨੇ ਆਪਣੇ ਪੁੱਤ ਮਰਵਾਏ ਸਾਡੇ ਕਰਕੇ, ਪਰਿਵਾਰ ਛੱਡਿਆ ਸਾਡੇ ਕਰਕੇ, ਅਨੰਦਪੁਰ ਵਰਗਾ ਕਿਲ੍ਹਾ ਛੱਡਿਆ, ਸ਼ਾਹੀ ਠਾਠ ਛੱਡੇ ਸਾਡੇ ਕਰਕੇ, ਸੋਨੇ ਦੀ ਜਿਹੜੀ ਕਲਗੀ ਉਹ ਛੱਡੀ ਸਾਡੇ ਕਰਕੇ, ਸਭ ਕੁਝ ਸੁੱਖ ਆਰਾਮ ਛੱਡਿਆ ਸਾਡੇ ਕਰਕੇ। ਉਹਦੀ ਤੇ ਪਰਖ ਆਟੋਮੈਟਿਕ ਹੋ ਚੁੱਕੀ ਹੈ। ਹੁਣ ਸੀ ਸਮਾਂ ਸਾਡੀ ਪਰਖ ਦਾ, ਪਰ ਅਸੀਂ ਪਰਖ ਦੇ ਅੰਦਰ ਖਰੇ ਉਤਰੇ? ਅਸੀਂ ਗੁਰੂ ਦੇ ਨਾ ਰਹਿ ਕੇ ਤੇ ਪਖੰਡੀਆਂ ਦੇ ਮੁਰੀਦ ਬਣ ਗਏ, ਪਖੰਡੀਆਂ ਦੇ ਚੇਲੇ ਬਣ ਗਏ, ਉਹਨਾਂ ਦੇ ਖੁਰਡੇ ਘੁੱਟਣੇ ਸ਼ੁਰੂ ਕਰ ਦਿੱਤੇ। ਉਹ ਗੁਰੂ ਨਾਲੋਂ ਤੋੜਦੇ ਨੇ, ਨਾਂ ਗੁਰੂ ਦਾ ਵਰਤਦੇ ਨੇ, ਤੇ ਅਸੀਂ ਉਹਨਾਂ ਦੇ ਮੁਰੀਦ ਬਣ ਕੇ ਉਹਨਾਂ ਦੀ ਡਫਲੀ, ਉਹਨਾਂ ਦੀ ਬੋਲੀ ਬੋਲਣਾ ਸ਼ੁਰੂ ਕਰ ਦਿੰਦੇ ਹਾਂ। ਗੁਰੂ ਪ੍ਰਚਾਰਕਾਂ ਦੀ ਪਰਖ ਹੈ, ਪ੍ਰਚਾਰਕਾਂ ਦੀ ਪਰਖ ਹੈ ਕਿ ਉਹ ਗੁਰੂ ਬਾਣੀ ਦੇ ਨੇੜੇ ਰਹਿੰਦੇ ਨੇ, ਗੁਰੂ ਬਾਣੀ ਬੋਲਦੇ ਨੇ ਜਾਂ ਨਹੀਂ ਬੋਲਦੇ। ਪਰ ਪ੍ਰਚਾਰਕਾਂ ਦਾ ਹਾਲ ਵੀ ਅੱਜ ਕੱਲ੍ਹ ਮਾੜਾ ਹੀ ਨਜ਼ਰ ਆ ਰਿਹਾ। ਜਿੱਧਰੋਂ ਬੁਰਕੀ ਭਾਰੀ ਮਿਲਦੀ ਹੈ, ਉਧਰ ਨੂੰ ਭੱਜ ਵਗਦੇ ਨੇ। ਜਿੱਧਰੋਂ ਲਿਫਾਫਾ ਭਾਰਾ ਮਿਲਦਾ ਹੈ, ਉਧਰ ਨੂੰ ਮੂੰਹ ਕਰ ਲੈਂਦੇ ਨੇ, ਉਧਰੋਂ ਰੁਖ ਕਰ ਲੈਂਦੇ ਨੇ। ਤੇ ਫਿਰ ਇੱਕ ਦੂਜੇ ਨੂੰ ਗਲਵੱਕੜੀ ਪਾ ਕੇ ਕੰਨ ਦੇ ਅੰਦਰ ਫੂਕਾਂ ਵੀ ਮਾਰਨਗੇ, ਫਲਾਣੇ ਬਾਬਾ ਜੀ ਬੜੇ ਪੈਸੇ ਦਿੰਦੇ ਨੇ, ਫਲਾਣੇ ਥਾਂ ਤੇ ਜਾਇਆ ਕਰ, ਉਹਦੀ ਬਰਸੀ ਤੇ ਬੜੇ ਪੈਸੇ ਮਿਲਦੇ ਨੇ। ਓਏ ਗੁਰੂ ਦੀ ਬਾਣੀ ਦੇ ਆਸਰੇ ਤੁਰੇ ਹੋ, ਬਹੁਤ ਕੁਝ ਗੁਰੂ ਨੇ ਤੁਹਾਡੀ ਝੋਲੀ ਪਾਇਆ ਹੈ। ਤੁਹਾਡੀ ਪਰਖ ਦਾ ਸਮਾਂ ਸੀ ਵੀ ਗੁਰੂ ਦੇ ਨਾਲ ਜੁੜ ਕੇ ਰਹਿੰਦੇ, ਗੁਰੂ ਦੇ ਬਣ ਕੇ ਰਹਿੰਦੇ, ਗੁਰੂ ਦੇ ਨਾਲ ਜੋੜਨ ਵਾਲੇ ਬਣ ਕੇ ਰਹਿੰਦੇ। ਤੁਸੀਂ ਤੇ ਆਪ ਵੀ ਵਿਕ ਗਏ, ਜ਼ਮੀਰ ਮਾਰ ਲਈ, ਪਖੰਡੀਆਂ ਦੀ ਬੋਲੀ ਬੋਲਣੀ ਸ਼ੁਰੂ ਕਰ ਦਿੱਤੀ।
ਕਹਿੰਦੇ ਨੇ ਕਿ ਕੁੱਤੇ ਦੀ ਪਰਖ ਹੈ, ਉਹ ਚੋਰਾਂ ਦੀ ਬੁਰਕੀ ਵੇਖ ਕੇ ਚੋਰਾਂ ਦੀ ਬੋਲੀ ਬੋਲਣੀ ਸ਼ੁਰੂ ਕਰਦਾ ਹੈ ਜਾਂ ਉਹ ਆਪਣੇ ਅਕੀਦੇ ਵਿੱਚ, ਸੁਭਾਅ ਵਿੱਚ ਪੱਕਾ ਰਹਿੰਦਾ ਹੈ। ਕੁੱਤੇ ਦੀ ਪਰਖ ਹੈ। ਤੇ ਜੇ ਚੋਰਾਂ ਦੀ ਬੁਰਕੀ ਖਾਣੀ ਸ਼ੁਰੂ ਕਰ ਦਿੱਤੀ ਨਾ, ਤੇ ਫਿਰ ਉਹ ਚੋਰਾਂ ਨੂੰ ਡੱਕੇਗਾ ਕੌਣ? ਪ੍ਰਚਾਰਕੋ, ਜੇ ਚੋਰਾਂ ਦੀ ਬੁਰਕੀ ਖਾਓਗੇ ਤੇ ਕੌਮ ਦਾ ਰਖਵਾਲਾ ਕੌਣ ਬਣੇਗਾ? ਕੌਮ ਨੂੰ ਰੋਕੇਗਾ ਕੌਣ? ਕੌਮ ਦੀ ਅਗਵਾਈ ਕੌਣ ਕਰੇਗਾ? ਉਹਨਾਂ ਦੀ ਪਖੰਡੀਆਂ ਦੀ ਬੁਰਕੀ, ਚੋਰਾਂ ਦੀ ਬੁਰਕੀ, ਠੱਗਾਂ ਦੀ ਬੁਰਕੀ ਬੰਦ ਕਰੋ ਤੇ gurbani ਦੇ ਆਸਰੇ ਜੋ ਮਿਲਦਾ ਹੈ ਉਹਦੀ ਹਾਮੀ ਭਰੋ, ਉਹਦਾ ਪ੍ਰਚਾਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।